ਇਕਲੌਤਾ ਪਿੰਡ ਆ ਡੇਰਾ ਬਾਬਾ ਨਾਨਕ ਦਾ ਜਿੱਥੇ ਇੱਕ ਪਰ ਘਰ ਡੰਗਰਾਂ ਦੀ ਗਿਣਤੀ ਕਿਸੇ ਕੋ ਤੀਹ, ਕਿਸੇ ਕੋ ਪੰਦਰਾਂ, ਕਿਸੇ ਕੋ ਵੀਹ, ਬਹੁਤ ਵੱਡੀ ਗਿਣਤੀ ਹੈ।
ਨਹੀਂ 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 ਜੀ।
ਅਸੀਂ ਚਲੋ ਰਾਹਤ ਕਾਰਜਾਂ 'ਚ ਲੱਗੇ ਆ, ਲੋਕਾਂ ਲਈ ਜਾ ਰਹੇ ਆ, ਪਰ ਇੱਥੇ ਰੂਹ ਹਿੱਲ ਗਈ ਭਾਜੀ।
ਹੂੰ
ਇੱਥੇ ਤੁਸੀਂ ਜਦੋਂ ਇੱਧਰ ਉੱਧਰ ਵੇਖੋਗੇ ਕਿ ਇੱਥੇ ਕੋਠਾ ਵਾ, ਘੱਟੋ ਘੱਟ ਛੇ ਤੋਂ ਸੱਤ ਘਰ ਇੱਦਾਂ ਦੇ ਜਿਨ੍ਹਾਂ ਦਾ ਰਿਹਾ ਹੀ ਕੱਖ ਨਹੀਂ। ਇੱਥੇ ਕੁਝ ਘਰ ਆ ਜਿਨ੍ਹਾਂ ਦੇ ਕੋਠੇ ਰੁੜ ਗਏ ਆ, ਕੁਝ ਡੰਗਰ ਆ ਜਿਹੜੇ ਖੁੱਲ੍ਹ ਨਹੀਂ ਪਾਏ, ਜਿਨ੍ਹਾਂ ਦੇ ਪਿੰਜਰ ਤੁਹਾਨੂੰ ਆਮ ਵੇਖਣ ਨੂੰ ਮਿਲ ਜਾਣਗੇ।
ਹੂੰ
ਜਿਹੜੇ ਅੱਜ ਡੰਗਰਾਂ ਦੇ ਮਾਹਰ ਡਾਕਟਰਾਂ ਦੀ ਟੀਮ ਹੀ ਆਈ, ਉਹ ਕਹਿੰਦੇ ਵੀ ਇਹਨਾਂ ਨੂੰ ਫੀਡ ਤੇ ਚੌਕਰ ਮਿਕਸ ਕਰਕੇ ਖਵਾਓ, ਨਹੀਂ ਤੇ ਡੰਗਰ ਹਜੇ ਵੀ ਬਿਮਾਰ ਹੋ ਕੇ ਮਰ ਸਕਦੇ। ਇਹਨਾਂ ਦੀਆਂ ਵਿਚਾਰਿਆਂ ਦੀਆਂ ਤੂੜੀਆਂ ਦੇ ਵਿੱਚ ਦੀ ਪਾਣੀ ਚੱਲ ਗਿਆ, ਕਿਸੇ ਕੋ ਦੋ ਪੰਡਾਂ ਬਚੀ, ਕਿਸੇ ਕੋ ਤਿੰਨ ਪੰਡਾਂ ਬਚੀ ਆ।
ਹਾਂ ਜੀ
ਪੱਠੇ ਵੱਢ ਨਹੀਂ ਸਕਦੇ ਜਿੰਨਾ ਪਾਣੀ ਸੀ ਇਹ ਸਾਰੇ ਸਾਡੇ ਭਰਾ, ਪਰ ਉਹ ਭੁੱਖੇ ਹੀ ਕਿ ਕੁਝ ਮਜ਼ਦੂਰ ਇੱਥੇ ਫਸ ਗਏ ਆ ਜਿਹੜੇ ਦਿਹਾੜੀ ਕਰਨ ਆਏ ਸੀ, ਉਹਨਾਂ ਨੂੰ ਇਹ ਪਿੰਡ ਵਾਲੇ ਬੰਦੇ ਬੜੇ ਵਧੀਆ ਵਾ, ਇਹਨਾਂ ਨੇ ਉਹਨਾਂ ਨੂੰ ਰਿਹਾਇਸ਼ ਦਿੱਤੀ ਆ, ਰਿਹਾਇਸ਼ ਇੱਧਰਲੇ ਬੰਨੇ।
ਹਾਂ ਠੀਕ ਹੈ। ਅੱਛਾ,
ਕੁਝ ਆਰਮੀ ਵੀ ਇਹਨਾਂ ਨੂੰ ਸਪੋਰਟ ਕਰ ਰਹੀ ਆ, ਬੀ ਐਸ ਐਫ ਖਾਸ ਕਰਕੇ।
ਮਤਲਬ ਇਹ ਇੱਕ ਹਿਸਾਬ ਨਾਲ ਪੰਜਾਬ ਨਾਲੋਂ ਕਹਿ ਲਈਏ, ਭਾਰਤ ਨਾਲੋਂ ਕਹਿ ਲਈਏ, ਟੁੱਟ ਚੁੱਕੇ ਸੀ।
ਪਰਸੋਂ ਤੱਕ ਟੁੱਟੇ ਹੀ ਜੀ, ਇਹ ਟੁੱਟੇ ਹੀ ਬਿਲਕੁਲ, ਕਿਉਂਕਿ ਅਸੀਂ ਇੱਧਰੋਂ ਕੋਸ਼ਿਸ਼ ਕਰਦੇ ਹਾਂ ਤੇ ਦਸ ਜਗ੍ਹਾ ਤੋਂ ਬੰਨ ਟੁੱਟਾ ਹੋਇਆ ਵਾ ਜਿਹੜਾ ਸਿੱਧਾ ਰਾਹ ਵਾ, ਇੱਧਰੋਂ ਕੋਈ ਆ ਕੇ ਰਾਜੀ ਨਹੀਂ।
ਹਾਂ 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 ਹੂੰ
ਅਸੀਂ ਬੋਟ ਬੋਟਸ ਦਾ ਵੀ ਅਰੇਂਜ ਕਰ ਲਿਆ ਇੱਥੇ ਪਹੁੰਚਣ ਤੱਕ, ਪਰ ਪਾਣੀ ਇੰਨਾ ਤੇਜ਼ ਸੀ ਅਸੀਂ ਡਰਾਈਵ ਹੀ ਨਹੀਂ ਕਰ ਸਕਦੇ ਜੇ ਟ੍ਰੇਨ ਨਹੀਂ ਆ। ਸਰ ਸਾਡੀ ਕੋਸ਼ਿਸ਼ ਹੈ ਕਿ ਇਸ ਕੈਂਪ ਨੂੰ ਘੱਟੋ ਘੱਟ ਇੱਕ ਮਹੀਨਾ ਚਲਾਈਏ, ਇੱਕ ਮਹੀਨੇ ਤੱਕ ਪਾਣੀ ਸੁੱਕ ਜੇ ਜਾਂ ਇਹਨਾਂ ਦਾ ਕੋਈ ਪੱਠੇ ਬੀਜਣ ਦਾ ਜੁਗਾੜ ਹੋ ਜੇ ਜਾਂ ਕਿਸੇ ਆਪਣੇ ਭੈਣ ਭਰਾ ਕੋ ਹੋਰ ਤੂੜੀ ਦਾ ਪ੍ਰਬੰਧ ਕਰ ਲੈਣ।
ਠੀਕ ਹੈ। ਹੂੰ
ਤੋਂ ਮਹੀਨੇ ਦਾ ਸਾਡਾ ਟਾਰਗੇਟ ਆ, ਬਟ ਜੇ ਗੁਰੂ ਸਾਹਿਬ ਕਿਰਪਾ ਕਰਨ, ਸੰਗਤ ਸੇਵਾ ਭੇਜੂਗੀ ਤੇ ਅਸੀਂ ਵਾਰੀਆਂ ਬਦਲ ਕੇ ਮਿਹਨਤ ਕਰਕੇ ਕੋਸ਼ਿਸ਼ ਕਰਾਂਗੇ ਕਿ ਕਣਕਾਂ ਬਚਾ ਕੇ ਹੀ ਜਾਈਏ।
ਮਤਲਬ ਇਹ ਤੋਂ ਪਹਿਲਾਂ ਸਰ ਬੀਐਸਐਫ ਤੁਸੀਂ ਕਿਹਾ, ਪਰ ਪੰਜਾਬ ਸਰਕਾਰ ਕਿਤੇ ਇੱਥੇ ਦਿਖਾਈ ਦਿੱਤੀ ਹੈ?
ਉਹ ਤੇ ਤੁਸੀਂ ਪਿੰਡ ਵਾਲਿਆਂ ਨੂੰ ਪੁੱਛ ਲਓ ਜੇ ਕੋਈ ਆਇਆ ਇਹਨਾਂ ਦਾ, ਤੇ ਸਰਪੰਚ ਵੀ ਛੱਡ ਕੇ ਚਲ ਗਿਆ ਇਹਨਾਂ ਨੂੰ। ਔਰ ਪਹੁੰਚ ਇਹਨਾਂ ਤੱਕ ਸਿਰਫ ਬੀ ਐਸ ਐਫ ਰਾਹੀਂ ਹੋ ਸਕਦੀ ਆ, ਤੇ ਅਸੀਂ ਸੀ ਓ ਸਾਹਿਬ ਦਾ ਵੀ ਧੰਨਵਾਦ ਕਰਦੇ ਕਿ ਉਹ ਨੇਕ ਦਿਲ ਬੰਦੇ ਆ, ਉਹਨਾਂ ਨੇ ਜ਼ਬਰਦਸਤੀ ਉਹਨਾਂ ਨੂੰ ਕਿਹਾ ਵੀ ਮੇਰਾ ਰਿਸਕ ਆ, ਤੁਸੀਂ ਇਹਨਾਂ ਨੂੰ ਅੱਗੇ ਲੈ ਕੇ ਜਾਓ। ਅਸੀਂ ਇੱਥੇ ਪਹੁੰਚੇ।
ਇਸ ਵਕਤ ਅਸੀਂ ਘਣੀਏ ਕੇ ਬੇਟ ਪਿੰਡ ਦੇ ਵਿੱਚ ਆ, ਜਿਹੜਾ ਬਿਲਕੁਲ ਡੇਰਾ ਬਾਬਾ ਨਾਨਕ ਦਾ ਪਿੰਡ ਆ, ਪਰ ਬਿਲਕੁਲ ਪਾਕਿਸਤਾਨ ਦੀ ਸਰਹੱਦ ਹੈ। ਇਸ ਪਿੰਡ ਦਾ ਸੰਪਰਕ ਪੂਰੇ ਤਰੀਕੇ ਨਾਲ ਟੁੱਟ ਚੁੱਕਿਆ ਹੈ। ਇੱਧਰ ਜੇਕਰ ਆਉਣਾ ਹੈ ਤਾਂ ਐਨਡੀਆਰਐਫ ਦੀਆਂ ਕਿਸ਼ਤੀਆਂ ਰਾਹੀਂ ਰਾਵੀ ਦਰਿਆ ਪਾਰ ਕਰਕੇ ਆਉਣਾ ਪੈਂਦਾ ਇਹ, ਜਿਸ ਕਰਕੇ ਇਹ ਪਿੰਡ ਦੇ ਵਿੱਚ ਪਾਣੀ ਵੀ ਜੇ ਕਹਿਣਾ ਹੋਵੇ, ਜਿੱਥੇ ਮੈਂ ਖੜਾ, ਜੇ ਉਸ ਦਿਨ ਆਇਆ ਹੁੰਦਾ ਤਾਂ ਮੈਂ ਵੀ ਨਹੀਂ ਦਿਖਾਈ ਦੇਣਾ ਸੀ। ਮੇਰੇ ਤੋਂ ਉੱਪਰ ਉੱਪਰ ਅੱਠ ਅੱਠ ਦਸ ਦਸ ਫੁੱਟ ਪਾਣੀ ਚੜਿਆ ਸੀ, ਪਰ ਹਾਲੇ ਵੀ ਪਿੰਡ ਦੇ ਵਿੱਚ ਪਾਣੀ ਮੌਜੂਦ ਹੈ। ਪਰ ਇੱਥੇ ਸਮੱਸਿਆ ਕੀ ਆਈ ਕਿ ਪਿੰਡ ਪੂਰੀ ਤਰੀਕੇ ਨਾਲ ਟੁੱਟ ਚੁੱਕਿਆ, ਸਾਧਨ ਨਹੀਂ ਸੀ, ਤਾਂ ਇੱਥੇ ਲੋਕਾਂ ਦੇ ਪਸ਼ੂ ਡੰਗਰਾਂ ਦਾ ਆਪ ਦਾ ਬੁਰਾ ਹਾਲ ਸੀ। ਇਹ ਪਿੰਡ ਇੱਕ ਵਾਰ ਕਹਿ ਲਈਏ ਕਿ ਪੂਰੀ ਤਰੀਕੇ ਨਾਲ ਤਬਾਹ ਹੋ ਚੁੱਕਿਆ। ਪਰ ਇਸ ਪਿੰਡ ਦੇ ਵਿੱਚ ਇੱਕ ਸੰਸਥਾ ਪਹੁੰਚੀ ਹੈ ਜਿਹੜੀ ਲਗਾਤਾਰ ਹੁਣ ਲੋਕਾਂ ਦੇ ਸੰਪਰਕ ਦੇ ਵਿੱਚ ਹੈ। ਲੋਕਾਂ ਦੇ ਜਿਹੜੇ ਪਸ਼ੂ ਹੈ ਉਹਨਾਂ ਦੇ ਲਈ ਫੀਡ ਦਾ ਪ੍ਰਬੰਧ, ਚਾਰੇ ਦਾ ਪ੍ਰਬੰਧ ਤੇ ਨਾਲ ਹੀ ਜਿਹੜੇ ਲੋਕ ਆ ਉਹਨਾਂ ਦੇ ਲਈ ਰਾਸ਼ਨ ਦਾ ਪ੍ਰਬੰਧ ਕਰ ਰਹੀ ਹੈ। ਉਹ ਹੈ ਜਿਹੜੀ ਅਕਾਲੀ ਦਲ ਵਾਰਸ ਪੰਜਾਬ ਦੇ ਪਾਰਟੀ ਕਹਿ ਲਓ, ਭਾਈ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਜਿਹਦੇ ਮੁੱਖ ਸੇਵਾਦਾਰ ਨੇ, ਤੇ ਨਾਲ ਬਾਈ ਮਨਜਿੰਦਰ ਨੇ, ਜਿਹੜੇ ਹੁਣ ਇਸ ਪੂਰੇ ਪਿੰਡ ਦੀ ਵਾਗਡੋਰ ਸੰਭਾਲੀ ਹੈ। ਮਤਲਬ ਡਰ ਲੱਗਦਾ ਜੇ ਤੁਸੀਂ ਇੱਥੇ ਆਉਣਾ ਤਾਂ ਤੁਹਾਨੂੰ ਵੀ, ਸਾਨੂੰ ਵੀ ਇਹ ਲੱਗਿਆ ਕਿ ਯਾਰ ਇਹ ਕਿੱਧਰ ਲੈ ਆਏ, ਪਰ ਇਹ ਬੰਦੇ ਹਰ ਰੋਜ਼ ਆਉਂਦੇ ਆ, ਹਰ ਰੋਜ਼ ਜਾਂਦੇ ਆ। ਤੇ ਆਹ ਲੋਕ, ਮੈਂ ਇੱਕ ਵਾਰ ਕਹੂੰਗਾ ਕੈਮਰਾਮੈਨ ਨੂੰ ਇੱਕ ਵਾਰ ਤਸਵੀਰ ਦਿਖਾ ਦੇ, ਆਹ ਸਾਰੇ ਲੋਕਾਂ ਦੀ ਹੁਣ ਆਸ ਇਹ ਬਣ ਚੁੱਕੇ ਨੇ। ਇਹ ਪਿੰਡ ਨੂੰ ਕੋਈ ਵੀ ਹੁਣ ਸਹੂਲਤ ਨਹੀਂ ਹੈ, ਸਰਕਾਰ ਵੀ ਇੱਥੇ ਦਿਖਾਈ ਨਹੀਂ ਦਿੰਦੀ। ਇੱਥੇ ਸਿਰਫ ਵਾਰਸ ਪੰਜਾਬ ਦੀ ਜਿਹੜੀ ਜਥੇਬੰਦੀ ਕਹਿ ਲਈਏ, ਅਕਾਲੀ ਦਲ ਵਾਰਸ ਪੰਜਾਬ ਦੇ ਆ, ਉਹ ਇੱਥੇ ਹੈ। ਬਾਈ ਮਨਜਿੰਦਰ ਨੇ, ਤੁਸੀਂ ਜਦੋਂ ਪਹਿਲੇ ਦਿਨ ਆਏ ਹੋ ਬਾਈ, ਕੀ ਹਾਲਾਤ ਸੀ ਇਹ ਲੋਕਾਂ ਦੇ?
ਸਰ ਅੱਜ ਤੇ ਪਾਣੀ ਬਹੁਤ ਡਾਊਨ ਆ।
ਹੂੰ
ਜਿੱਦਣ ਅਸੀਂ ਆਏ ਇੱਕ ਤੇ ਪਾਣੀ ਬਹੁਤ ਅੱਪ ਸੀ।
ਹੂੰ
ਇੱਥੇ ਕੁਝ ਘਰ ਆ ਜਿਨ੍ਹਾਂ ਦੇ ਕੋਠੇ ਰੁੜ ਗਏ ਆ, ਕੁਝ ਡੰਗਰ ਆ ਜਿਹੜੇ ਖੁੱਲ੍ਹ ਨਹੀਂ ਪਾਏ, ਜਿਨ੍ਹਾਂ ਦੇ ਪਿੰਜਰ ਤੁਹਾਨੂੰ ਆਮ ਵੇਖਣ ਨੂੰ ਮਿਲ ਜਾਣਗੇ।
ਹੂੰ ਹੂੰ
ਸਭ ਤੋਂ ਵੱਡੀ ਗੱਲ ਇਹ ਆ ਕਿ ਇਹ ਮੈਨੂੰ ਲੱਗਦਾ ਇਕਲੌਤਾ ਪਿੰਡ ਆ ਡੇਰਾ ਬਾਬਾ ਨਾਨਕ ਦਾ ਜਿੱਥੇ ਪਰ ਘਰ ਡੰਗਰਾਂ ਦੀ ਗਿਣਤੀ ਕਿਸੇ ਕੋ ਤੀਹ, ਕਿਸੇ ਕੋ ਪੰਦਰਾਂ, ਕਿਸੇ ਕੋ ਵੀਹ, ਬਹੁਤ ਵੱਡੀ ਗਿਣਤੀ ਆ।
ਨਹੀਂ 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 ਜੀ। ਹੂੰ
ਤੇ ਨਾਲ ਦੀ ਨਾਲ ਇਹ ਆ ਕਿ ਚਲੋ ਇਹਨਾਂ ਨੂੰ ਰਾਸ਼ਨ ਪਹੁੰਚਿਆ, ਬੀ ਐਸ ਐਫ ਵੱਲੋਂ ਵੀ ਪਹੁੰਚਿਆ, ਪਰ ਉਹਨਾਂ ਕੋਲ ਜਿੰਨਾ ਕੁ ਸੀਗਾ ਵਿਚਾਰਿਆਂ ਕੋਲ ਉਹਨਾਂ ਸੁੱਟਤਾ ਇੱਥੇ।
ਹਾਂ, ਠੀਕ ਹੈ।
ਬਟ ਕੀ ਕਹਿੰਦੇ ਤੇ ਵੀ ਗੁਜ਼ਾਰਾ ਵੀ ਇਹਨਾਂ ਦਾ ਬੜੀ ਮੁਸ਼ਕਲ ਹੋ ਰਿਹਾ ਸੀ।
ਹੂੰ
ਪਰਸੋਂ ਚੌਥ ਅਸੀਂ ਰਾਸ਼ਨ ਲੱਦ ਕੇ ਲੈ ਕੇ ਆਏ ਸੀ ਸਰ, ਤੇ ਲੇਕਿਨ ਕੀ ਹੋਇਆ ਕਿ ਐਨ ਡੀ ਆਰ ਐਫ ਇੱਕ ਪੁਆਇੰਟ ਤੱਕ ਸ਼ਾਇਦ ਤੁਸੀਂ ਜਿੱਥੇ ਰੁਕੇ ਉੱਥੋਂ ਤੱਕ ਲੈ, ਪਰ ਪਾਣੀ ਇੱਕਦਮ ਵਧਣ ਕਰਕੇ ਅਸੀਂ ਪਹਿਲਾਂ ਲੋਡ ਕੀਤਾ, ਫਿਰ ਅਨਲੋਡ ਕੀਤਾ, ਫਿਰ ਲੋਡ ਕਰਕੇ ਸਾਨੂੰ ਵਾਪਸ ਭੇਜ ਦਿੱਤਾ ਗਿਆ।
ਹਾਂ, ਠੀਕ ਹੈ।
ਤੇ ਗੁਰੂ ਸਾਹਿਬ ਅੱਗੇ ਭਾਜੀ ਰਾਤ ਅਰਦਾਸ ਕੀਤੀ ਮਹਾਰਾਜ ਦੀ ਕਿਰਪਾ ਨਾਲ, ਤੇ ਕੁਦਰਤੀ ਰਾਤ ਨੂੰ ਸੀਓ ਸਾਹਿਬ ਸਾਡੇ ਕੈਂਪ ਆ ਗਏ।
ਹਾਂ, ਠੀਕ ਹੈ,
ਉਹਨਾਂ ਨੇ ਉਸੇ ਵੇਲੇ ਆਰਡਰ ਕੀਤਾ ਕਿ ਕਿਸ਼ਤੀਆਂ ਰਾਹੀਂ ਸਮਾਨ ਇੱਥੇ ਪਹੁੰਚਾਇਆ ਜਾਵੇ।
ਠੀਕ ਹੈ ਜੀ।
ਕੱਲ੍ਹ ਅਸੀਂ ਪੈਂਤੀ ਤੋਂ ਚਾਲੀ ਤੋੜੇ ਇੱਥੇ ਪਹੁੰਚਾਏ ਆ, ਅੱਜ ਤਕਰੀਬਨ ਸੱਤਰ ਕੁ ਤੋੜੇ ਸੀਗੇ ਸਾਡੇ ਕੋਲ, ਪਰ ਇੱਥੇ ਅਸੀਂ ਪੰਜਾਹ ਪਚਵੰਜਾ ਲੈ ਆਏ, ਅੱਠ ਸਤਾਰਾਂ ਅਠਾਰਾਂ ਤੋੜੇ ਫੀਡ ਦੇ ਲਿਆਂਦੇ, ਸੌ ਗੱਟਾ ਆਟੇ ਦਾ ਲਿਆਂਦਾ, ਉਹਦੇ ਨਾਲ ਨਾਲ ਤਕਰੀਬਨ ਰਾਸ਼ਨ ਦੇ ਪੈਕਟ ਆ, ਕੋਈ ਸੈਂਟਰੀ ਪੈਡ, ਬੱਚਿਆਂ ਦੇ ਡਾਈਪਰ, ਉਹ ਸਾਰਾ ਸਮਾਨ ਲਗਭਗ ਅਸੀਂ ਇੱਥੇ ਡਿਸਟਰੀਬਿਊਟ ਕਰ ਚੁੱਕੇ ਹਾਂ।
ਜੀ। ਠੀਕ ਹੈ, ਠੀਕ ਹੈ ਜੀ।
ਪਰ ਘਰ ਪਰ ਡੰਗਰ ਦੇ ਹਿਸਾਬ ਨਾਲ ਸਮਾਨ ਵੰਡਿਆ ਤੇ ਪੂਰੇ ਪਿੰਡ ਨੂੰ ਤਕਰੀਬਨ ਇੱਕ ਹਫ਼ਤੇ ਦਾ ਸਮਾਨ ਹੁਣ ਅਸੀਂ ਵੰਡ ਚੁੱਕੇ ਹਾਂ ਤੇ ਹਫ਼ਤੇ ਤੱਕ ਇਹਨਾਂ ਦਾ ਕੋਈ ਹੱਲ ਹੋ ਜਾਊਗਾ। ਪਰ ਜਦੋਂ ਇੱਥੇ ਆ ਕੇ ਵੇਖਿਆ ਸੀ ਨਾ ਭਾਜੀ, ਅਸੀਂ ਚਲੋ ਰਾਹਤ ਕਾਰਜਾਂ 'ਚ ਲੱਗੇ ਹਾਂ, ਲੋਕਾਂ ਲਈ ਜਾ ਰਹੇ ਹਾਂ, ਪਰ ਇੱਥੇ ਰੂਹ ਹਿੱਲ ਗਈ ਭਾਜੀ।
ਹੂੰ
ਇੱਥੇ ਤੁਸੀਂ ਜਦੋਂ ਇੱਧਰ ਉੱਧਰ ਵੇਖੋਗੇ ਕਿ ਇੱਥੇ ਕੋਠਾ ਵਾ ਘੱਟੋ ਘੱਟ ਛੇ ਤੋਂ ਸੱਤ ਘਰ ਇੱਦਾਂ ਦੇ ਜਿਨ੍ਹਾਂ ਦਾ ਰਿਹਾ ਹੀ ਕੱਖ ਨਹੀਂ ਹੈ। ਔਰ ਪਹੁੰਚ ਇਹਨਾਂ ਤੱਕ ਸਿਰਫ ਬੀ ਐਸ ਐਫ ਰਾਹੀਂ ਹੋ ਸਕਦੀ ਆ, ਤੇ ਅਸੀਂ ਸੀਓ ਸਾਹਿਬ ਦਾ ਵੀ ਧੰਨਵਾਦ ਕਰਦੇ ਕਿ ਉਹ ਨੇਕ ਦਿਲ ਬੰਦੇ ਆ, ਉਹਨਾਂ ਨੇ ਜ਼ਬਰਦਸਤੀ ਉਹਨਾਂ ਨੂੰ ਕਿਹਾ ਵੀ ਮੇਰਾ ਰਿਸਕ ਆ, ਤੁਸੀਂ ਇਹਨਾਂ ਨੂੰ ਅੱਗੇ ਲੈ ਕੇ ਜਾਓ। ਅਸੀਂ ਇੱਥੇ ਪਹੁੰਚੇ, ਸਾਨੂੰ ਭਾਈ ਸਾਹਿਬ ਵੱਲੋਂ ਇਹੋ ਹੀ ਆਦੇਸ਼ ਆ ਵੀ ਜਿਹੜਾ ਲੋੜਵੰਦ ਆ ਨਾ ਉਹਦੇ ਤੱਕ ਪਹੁੰਚ ਹੋਵੇ, ਤੇ ਬਿਨਾਂ ਜਾਤ ਧਰਮ ਕਿਸੇ ਵੀ ਭੇਦ ਭਾਵ ਤੋਂ ਭਾਈ ਸਾਹਿਬ ਵੱਲੋਂ ਸਖਤ ਆਦੇਸ਼ ਆ ਕਿ ਮਨੁੱਖਤਾ ਦੀ ਸੇਵਾ ਤੇ ਪੰਥ ਕੌਮ ਖਾਲਸੇ ਦਾ ਜੋ ਸਿਧਾਂਤ ਹੈ ਉਹਦੇ ਹਿਸਾਬ ਨਾਲ ਲੋਕਾਂ ਤੱਕ ਪਹੁੰਚ ਕੀਤੀ ਜਾਵੇ, ਤੇ ਉਹਨੂੰ ਹੀ ਮੁੱਖ ਰੱਖਦੇ ਅਸੀਂ ਗੁਰੂ ਸਾਹਿਬ ਤੋਂ ਸ਼ਕਤੀ ਲੈ ਕੇ ਇੱਥੇ ਪਹੁੰਚੇ।
ਹੂੰ ਹੂੰ ਜਦੋਂ ਤੁਸੀਂ ਪਹਿਲੇ ਦਿਨ ਇੱਥੇ ਆਏ, ਤੁਸੀਂ ਕਿਹਾ ਪਾਣੀ ਬਹੁਤ ਸੀ, ਡੰਗਰਾਂ ਦੇ ਕੀ ਹਾਲਾਤ ਸੀ? ਦੇਖੋ ਬੰਦਾ ਫਿਰ ਸੋਚ ਲੈਂਦਾ, ਪਰ ਉਹ ਤਾਂ ਜਮਾਂ ਹੀ ਬੇਬਸ ਹੋ ਜਾਂਦੇ ਆ। ਜਿਵੇਂ ਤੁਸੀਂ ਕਿਹਾ ਕਿ ਕਿੱਲਿਆਂ ਤੇ ਬੱਝੇ ਰਹਿ ਗਏ, ਉਹਨਾਂ ਦੇ ਪਿੰਜਰੇ ਹੀ ਰਹਿ ਗਏ। ਡੰਗਰ ਡੰਗਰਾਂ ਦੇ ਕੀ ਹਾਲਾਤ ਸੀ, ਪਸ਼ੂਆਂ ਦੇ ਕੀ ਹਾਲਾਤ ਸੀ ਇਹਨਾਂ ਦੇ?
ਸਰ ਡੰਗਰ ਬੇਬਸ ਸੀ, ਇਹਨਾਂ ਦੀਆਂ ਵਿਚਾਰਿਆਂ ਦੀਆਂ ਤੂੜੀਆਂ ਦੇ ਵਿੱਚ ਦੀ ਪਾਣੀ ਚੱਲ ਗਿਆ, ਕਿਸੇ ਕੋ ਦੋ ਪੰਡਾਂ ਬਚੀ, ਕਿਸੇ ਕੋ ਤਿੰਨ ਪੰਡਾਂ ਬਚੀ ਆ, ਪੱਠੇ ਵੱਢ ਨਹੀਂ ਸਕਦੇ ਜਿੰਨਾ ਪਾਣੀ ਸੀ ਇਹ ਸਾਰੇ ਸਾਡੇ ਭਰਾ, ਪਰ ਉਹ ਭੁੱਖੇ ਹੀ ਕਿ ਤੋ ਚਲੋ ਹੁਣ ਕੁਝ ਚੌਕਰ ਪਹੁੰਚਿਆ ਕੱਲ, ਕੁਝ ਅੱਜ ਪਹੁੰਚਿਆ, ਹੁਣ ਕੁਝ ਥੋੜਾ ਸਰਕਲ ਡੰਗਰਾਂ ਦਾ ਵਿਚਾਰਿਆਂ ਦਾ ਘੁੰਮੂਗਾ, ਥੋੜੀ ਬਹੁਤੀ ਤੂੜੀ 'ਚ ਮਿਕਸ ਕਰਨਗੇ।
ਹਾਂ ਹਾਂ ਜੀ, ਹਾਂ ਹਾਂ। ਹੂੰ
ਔਰ ਆਉਣ ਵਾਲੇ ਇੱਕ ਦੋ ਦਿਨਾਂ ਜਾਂ ਚੌਵਾਂ ਦਿਨਾਂ ਦੇ ਵਿੱਚ ਸਾਨੂੰ ਉਹ ਦੱਸ ਕੇ ਗਏ ਆਪਣੇ ਜਿਹੜੇ ਅੱਜ ਡੰਗਰਾਂ ਦੇ ਮਾਹਰ ਡਾਕਟਰਾਂ ਦੀ ਟੀਮ ਹੀ ਆਈ, ਉਹ ਕਹਿੰਦੇ ਵੀ ਇਹਨਾਂ ਨੂੰ ਫੀਡ ਤੇ ਚੌਕਰ ਮਿਕਸ ਕਰਕੇ ਖਵਾਓ, ਨਹੀਂ ਤੇ ਡੰਗਰ ਹਜੇ ਵੀ ਬਿਮਾਰ ਹੋ ਕੇ ਮਰ ਸਕਦੇ।
ਹੂੰ ਹੂੰ
ਤੋਂ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਅਸੀਂ ਫੀਡ ਇਸੇ ਸਾਰੇ ਪਿੰਡ ਦੇ ਵਿੱਚ ਪਹੁੰਚਾਵਾਂਗੇ, ਚੌਕਰ ਅਸੀਂ ਦੇਤਾ ਤੇ ਉਹਨੂੰ ਮਿਕਸ ਕਰਕੇ ਪਾਉਣਗੇ ਤੇ ਇਹਨਾਂ ਦੇ ਡੰਗਰ ਸਵਸਥ ਹੋ ਜਾਣਗੇ।
ਹੂੰ
ਇਸ ਟਾਈਮ ਇਹਨਾਂ ਦੇ ਪਿੰਡ 'ਚ ਸੱਤ ਤੋਂ ਅੱਠ ਤੇ ਸੱਜਰ ਮਹੀਆਂ ਵਾ, ਜਿਨ੍ਹਾਂ ਦੇ ਲਈ ਅਸੀਂ ਅੱਜ ਜਿਹੜੇ ਜਿਹੜੇ ਘਰ ਸੱਜਰ ਡੰਗਰ ਸੀ ਉਹਨੂੰ ਫੀ ਅਸੀਂ ਫੀਡ ਦੇ ਚੁੱਕੇ ਹਾਂ, ਤਾਂ ਜੋ ਉਹਨਾਂ ਦਾ ਗੁਜ਼ਾਰਾ ਵਧੀਆ ਹੋ ਸਕੇ ਤੇ ਬਾਕੀਆਂ ਲਈ ਵੀ ਜਲਦੀ ਪਹੁੰਚਦਾ ਕਰਾਂਗੇ।
ਹੂੰ ਹੂੰ ਜਦੋਂ ਇਹ ਇਹ ਪਿੰਡ 'ਚ ਘਰ ਕਿੰਨੇ ਕਿੰਨੇ ਪਤਾ ਲੱਗਿਆ ਤੁਹਾਨੂੰ?
ਇਹਦੇ 'ਚ ਹੀ ਪੈਂਤੀ ਤੋਂ ਚਾਲੀ ਘਰ ਆ ਜੀ, ਤੇ ਜਿਹਦੇ ਵਿੱਚੋਂ ਅਰਾਊਂਡ ਦਸ ਕੁ ਘਰ ਤੇ ਛੱਡ ਕੇ ਚਲ ਗਏ ਜਦੋਂ ਪਾਣੀ ਆਇਆ, ਉਹ ਰੈਸਕਿਊ ਹੋ ਕੇ ਚਲ ਗਏ, ਉਹਨਾਂ ਦੇ ਘਰ ਖਾਲੀ ਪਏ, ਦੋ ਘਰ ਇੱਧਰ ਆ, ਦੋ ਤਿੰਨ ਘਰ ਇੱਧਰ ਆ।
ਠੀਕ ਹੈ, ਠੀਕ ਹੈ, ਹਾਂ,
ਕੁਝ ਮਜ਼ਦੂਰ ਇੱਥੇ ਫਸ ਗਏ ਆ ਜਿਹੜੇ ਦਿਹਾੜੀ ਕਰਨ ਆਏ ਸੀ, ਉਹਨਾਂ ਨੂੰ ਇਹ ਪਿੰਡ ਵਾਲੇ ਬੰਦੇ ਬੜੇ ਵਧੀਆ ਵਾ, ਇਹਨਾਂ ਨੇ ਉਹਨਾਂ ਨੂੰ ਰੈਸ਼ ਦਿੱਤੀ ਆ, ਰੈਸ਼ ਇੱਧਰਲੇ ਬੰਨੇ।
ਠੀਕ ਹੈ, ਅੱਛਾ,
ਕੁਝ ਆਰਮੀ ਵੀ ਇਹਨਾਂ ਨੂੰ ਸਪੋਰਟ ਕਰ ਰਹੀ ਆ, ਬੀਐਸਐਫ ਖਾਸ ਕਰਕੇ।
ਠੀਕ ਹੈ
ਔਰ ਹੁਣ ਜੇ ਅੱਜ ਦਾ ਸਿਨੈਰੀਓ ਵੇਖਿਓ ਕਿ ਗੁਰੂ ਸਾਹਿਬ ਨੇ ਕਿਰਪਾ ਕੀਤੀ ਆ ਵੀ ਜੇ ਹੁਣ ਸਭ ਤੋਂ ਜ਼ਰੂਰੀ ਚੀਜ਼ ਹੁੰਦੀ ਆ ਜੀਣਾ ਜੀ, ਇਹਨਾਂ ਦੇ ਪਸ਼ੂਆਂ ਦੇ ਜੀਣ ਲਈ ਵੀ ਇਹਨਾਂ ਕੋਲ ਰਾਸ਼ਨ ਪਹੁੰਚ ਗਿਆ ਤੇ ਇਹਨਾਂ ਦੇ ਆਪਣੇ ਜੀਣ ਲਈ ਵੀ ਇਹਨਾਂ ਕੋਲ ਰਾਸ਼ਨ ਪਹੁੰਚ ਗਿਆ।
ਜੀ ਨਾ,
ਪਹਿਲਾਂ ਪੰਜ ਸੱਤ ਦਿਨ ਜਦੋਂ ਇੱਥੇ ਕੋਈ ਨਹੀਂ ਪਹੁੰਚਿਆ, ਉਦੋਂ ਇਹਨਾਂ ਨੂੰ ਬੀਐਸਐਫ ਨੇ ਰਾਸ਼ਨ ਦਿੱਤਾ।
ਉਦੋਂ ਬੀਐਸਐਫ ਨੇ ਰਾਸ਼ਨ ਦਿੱਤਾ।
ਹਾਂ,
ਮਤਲਬ ਇਹ ਇੱਕ ਹਿਸਾਬ ਨਾਲ ਪੰਜਾਬ ਨਾਲੋਂ ਕਹਿ ਲਈਏ, ਭਾਰਤ ਨਾਲੋਂ ਕਹਿ ਲਈਏ, ਟੁੱਟ ਚੁੱਕੇ ਸੀ।
ਪਰਸੋਂ ਤੱਕ ਟੁੱਟੇ ਹੀ ਜੀ, ਇਹ ਟੁੱਟੇ ਹੀ ਬਿਲਕੁਲ, ਕਿਉਂਕਿ ਅਸੀਂ ਇਧਰੋਂ ਕੋਸ਼ਿਸ਼ ਕਰਦੇ ਹਾਂ ਤੇ ਦਸ ਜਗ੍ਹਾ ਤੋਂ ਬੰਨ ਟੁੱਟਾ ਹੋਇਆ ਵਾ ਜਿਹੜਾ ਸਿੱਧਾ ਰਾਹ ਵਾ, ਇਧਰੋਂ ਕੋਈ ਆ ਕੇ ਰਾਜੀ ਨਹੀਂ।
ਹਾਂ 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 ਹੂੰ
ਅਸੀਂ ਬੋਟ ਬੋਟਸ ਦਾ ਵੀ ਅਰੇਂਜ ਕਰ ਲਿਆ ਇੱਥੇ ਪਹੁੰਚਣ ਤੱਕ, ਪਰ ਪਾਣੀ ਇੰਨਾ ਤੇਜ਼ ਸੀ ਅਸੀਂ ਡਰਾਈਵ ਹੀ ਨਹੀਂ ਕਰ ਸਕਦੇ ਜੇ ਟ੍ਰੇਨ ਨਹੀਂ ਆ।
ਹਾਂ
ਤੇ ਫਿਰ ਬੀਐਸਐਫ ਦੇ ਸਾਨੂੰ ਹੈਲਪ ਕੀਤਾ ਰਾਸ਼ਨ ਪਹੁੰਚਾਉਣ ਤੱਕ।
ਹੂੰ
ਉਹ ਇੱਕ ਪੁਆਇੰਟ ਤੇ ਅਨਲੋਡ ਕਰਨਾ ਪੈਂਦਾ, ਫਿਰ ਦੂਜੀ ਜਗ੍ਹਾ ਲੋਡ, ਫਿਰ ਅਨਲੋਡ, ਫਿਰ ਲੋਡ, ਤੇ ਫਿਰ ਇੱਥੇ ਪਹੁੰਚੀਦਾ ਸੱਤ ਕਿਲੋ ਛੇ ਸੱਤ ਕਿਲੋਮੀਟਰ ਦੂਰ।
ਜਿਵੇਂ ਤੁਸੀਂ ਆਏ ਹੋ ਹੁਣ ਵੀ ਸਾਰੇ ਰਸਤੇ ਟੁੱਟੇ ਹੋਏ ਆ, ਮੈਨੂੰ ਲੱਗਦਾ ਇਹਨਾਂ ਦਾ ਸੰਪਰਕ, ਇਹਨਾਂ ਨੂੰ ਤਾਂ ਆਪਦੀ ਜ਼ਿੰਦਗੀ ਬਹਾਲ ਕਰਨ ਤੇ ਤੁਹਾਨੂੰ ਕੀ ਲੱਗਦਾ ਕਿੰਨਾ ਸਮਾਂ ਲੱਗ ਜੂ, ਤੇ ਤੁਸੀਂ ਇੱਥੇ ਕਿੰਨਾ ਸਮਾਂ ਇਹਨਾਂ ਨੂੰ ਇਹਨਾਂ ਦੀ ਐਂ ਬਾਂਹ ਫੜੀ ਰੱਖੋਗੇ?
ਸਰ ਸਾਡੀ ਕੋਸ਼ਿਸ਼ ਹੈ ਕਿ ਇਸ ਕੈਂਪ ਨੂੰ ਇੱਕ ਘੱਟੋ ਘੱਟ ਇੱਕ ਮਹੀਨਾ ਚਲਾਈਏ, ਇੱਕ ਮਹੀਨੇ ਤੱਕ ਪਾਣੀ ਸੁੱਕ ਜੇ ਜਾਂ ਇਹਨਾਂ ਦਾ ਕੋਈ ਪੱਠੇ ਬੀਜਣ ਦਾ ਜੁਗਾੜ ਹੋ ਜੇ ਜਾਂ ਕਿਸੇ ਆਪਣੇ ਭੈਣ ਭਰਾ ਕੋ ਹੋਰ ਤੂੜੀ ਦਾ ਪ੍ਰਬੰਧ ਕਰ ਲੈਣ।
ਠੀਕ ਹੈ, ਹੂੰ
ਤੋਂ ਮਹੀਨੇ ਦਾ ਸਾਡਾ ਟਾਰਗੇਟ ਆ, ਬਟ ਜੇ ਗੁਰੂ ਸਾਹਿਬ ਕਿਰਪਾ ਕਰਨ, ਸੰਗਤ ਸੇਵਾ ਭੇਜੂਗੀ ਤੇ ਅਸੀਂ ਵਾਰੀਆਂ ਬਦਲ ਕੇ ਮਿਹਨਤ ਕਰਕੇ ਕੋਸ਼ਿਸ਼ ਕਰਾਂਗੇ ਕਿ ਕਣਕਾਂ ਬਚਾ ਕੇ ਜਾਈਏ ਇਹਨਾਂ।
ਕਣਕਾਂ ਵਜਾ ਮਤਲਬ ਇਹ ਤੋਂ ਪਹਿਲਾਂ ਸਰ ਬੀਐਸਐਫ ਤੁਸੀਂ ਕਿਹਾ, ਪਰ ਪੰਜਾਬ ਸਰਕਾਰ ਕਿਤੇ ਇੱਥੇ ਦਿਖਾਈ ਦਿੱਤੀ ਹੈ?
ਹਾਂ, ਉਹ ਤੇ ਤੁਸੀਂ ਪਿੰਡ ਵਾਲਿਆਂ ਨੂੰ ਪੁੱਛ ਲਓ ਜੇ ਕੋਈ ਆਇਆ ਇਹਨਾਂ ਦਾ, ਤੇ ਸਰਪੰਚ ਵੀ ਛੱਡ ਕੇ ਚਲ ਗਿਆ ਇਹਨਾਂ ਨੂੰ, ਉਹ ਵੀ ਪਾਰ ਰਹਿਣ ਡਿਆ।
ਅੱਛਾ ਜੀ, ਠੀਕ ਹੈ।
ਸਰਕਾਰ ਦੀ ਤੇ ਗੱਲ ਹੀ ਦੂਰ ਦੀ।
ਤਾਂ ਵਾਰਿਸ ਪੰਜਾਬ ਦੀ ਜਥੇਬੰਦੀ ਦੇ ਆਗੂ ਬਾਈ ਮਨਜਿੰਦਰ ਸਿੰਘ ਜੀ, ਜਿਹੜੇ ਕਿ ਇੱਥੇ ਸੇਵਾ ਸੇਵਾ ਦੇ ਰਹੇ ਆ, ਮਤਲਬ ਇਹ ਲਗਾਤਾਰ ਦੋ ਤਿੰਨ ਦਿਨ ਤੋਂ ਇਹਨਾਂ ਲੋਕਾਂ ਨਾਲ ਜੁੜੇ ਹੋਏ ਆ। ਵੱਡੀ ਗੱਲ ਹੈ, ਦੇਖੋ ਕਿਹੜੀ ਪਾਰਟੀ ਹੈ, ਕਿਹੜੀ ਜਥੇਬੰਦੀ ਹੈ, ਕਿਹੜਾ ਧਰਮ ਹੈ, ਸਭ ਤੋਂ ਉੱਪਰ ਉੱਠ ਕੇ ਜਿਹੜਾ ਵੀ ਬੰਦਾ ਅੱਜ ਉਹਨਾਂ ਲੋਕਾਂ ਦੀ ਬਾਂਹ ਫੜਦਾ ਹੈ ਜਿਹੜੇ ਬਿਲਕੁਲ ਟੁੱਟ ਚੁੱਕੇ ਹੈ, ਜਿਨ੍ਹਾਂ ਦੇ ਘਰ ਖਤਮ ਹੋ ਚੁੱਕੇ ਹੈ, ਡੰਗਰ ਖਤਮ ਹੋ ਚੁੱਕੇ ਹੈ, ਰਾਸ਼ਨ ਉਹਨਾਂ ਕੋਲੇ ਹੈ ਨਹੀਂ, ਭਵਿੱਖ ਉਹਨਾਂ ਨੂੰ ਦਿਖਾਈ ਨਹੀਂ ਦਿੰਦਾ, ਉਹਨਾਂ ਦੇ ਕੋਲ ਅੱਜ ਖੜਾ ਹੈ, ਤਾਂ ਅਜਿਹੇ ਬੰਦਿਆਂ ਨੂੰ ਸਲਾਮ ਕਰਨੀ ਬਣਦੀ ਹੈ। ਇਹ ਜਥੇਬੰਦੀ ਦਾ ਜੋ ਉਪਰਾਲਾ ਹੈ, ਸਾਨੂੰ ਵੀ ਇੱਥੇ ਲੈ ਕੇ ਆਏ ਕਿ ਆਓ ਤੁਸੀਂ ਦੇਖੋ ਇਹ ਪਿੰਡ ਦੇ ਹਾਲਾਤ ਕੀ ਹੈ। ਪਿੰਡ ਸਾਰੇ ਪਾਸਿਓਂ ਟੁੱਟ ਚੁੱਕਿਆ ਹੈ ਤੇ ਦੂਜੇ ਪੱਖੋਂ ਆਰਥਿਕ ਪੱਖੋਂ, ਸਮਾਜਿਕ ਪੱਖੋਂ, ਹਰ ਚੀਜ਼ ਪੱਖੋਂ ਇਹ ਇਸ ਵਕਤ ਲੋਕ ਟੁੱਟ ਚੁੱਕੇ ਹੈ। ਸਰਕਾਰ ਦੀ ਕਿਸ ਤਰੀਕੇ ਦੀ ਅ, ਇਹਨਾਂ ਨਾਲ ਰਹੀ ਸਹੂਲਤ ਰਹੀ, ਲੋਕਾਂ ਦਾ ਹੁਣ ਕੀ ਹਾਲਾਤ ਨੇ, ਸਾਰੇ ਗੱਲਬਾਤ ਹੁਣ ਲੋਕਾਂ ਨਾਲ ਕਰਦੇ ਹਾਂ।